ਹੈਲੋ ਜੀ ਸਾਰਿਆਂ ਨੂੰ ਜੀ, ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। ਕੌਰ ਸੰਧੂ ਵਲੌਗ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋ, ਅਸੀਂ ਵੀ ਠੀਕ ਠਾਕ ਹਾਂ ਜੀ। ਲਓ ਜੀ, ਜਿਹੜੇ ਅੱਜ ਆਪਣੇ Kaur Sandhu Boutique ਤੋਂ ਹਨਾ ਸੂਟ ਰੈਡੀ ਹੋਇਆ ਤੇ ਆਪਾਂ ਤੁਹਾਡੇ ਨਾਲ ਉਹ ਸ਼ੇਅਰ ਕਰਦੇ ਹਾਂ, ਕਿਉਂਕਿ ਜਿਹੜੇ ਆਪਣੇ ਕੱਲ੍ਹ ਨੂੰ ਜਾਣੇ ਆ, ਮਤਲਬ ਕਿ ਉਹ ਸੂਟ ਆਪਾਂ ਦੱਸਦੇ ਹਾਂ। ਕੱਲ੍ਹ ਨੂੰ 10 ਤਰੀਕ ਹੈ, ਜਿਹੜੇ ਆਪਾਂ ਨੇ 10 ਨੂੰ ਦੇਣੇ ਆ ਤੇ ਉਹ ਆਪਣੇ ਕੋਲੇ ਰੈਡੀ ਹੋ ਗਏ। ਵੈਸੇ ਤਾਂ ਉਹਨਾਂ ਨੂੰ 10 ਤੋਂ ਦੁਪਹਿਰ ਦਾ ਟਾਈਮ ਦਿੱਤਾ ਹੋਇਆ ਸੀ। ਕੱਲ੍ਹ ਨੂੰ ਅਸੀਂ ਕਿਤੇ ਜਾਣਾ ਸੀਗਾ, ਸਾਡੀ ਆਪ ਜਾਣਾ ਹੈ ਕਿਸੇ ਪਾਸੇ, ਤੇ ਹੁਣ ਸੂਟ ਹੁਣੇ ਪ੍ਰੈਸ ਹੋਏ ਨੇ, ਹੁਣੇ ਪ੍ਰੈਸ ਕਰਵਾਏ ਨੇ ਮੈਂ ਕੁੜੀ ਤੋਂ। ਮੈਂ ਕਿਹਾ ਹੁਣ ਰੈਡੀ ਕਰ ਦਿਓ, ਕਿਉਂਕਿ ਅਗਲੇ ਦੀ ਡੇਟ ਦਿੱਤੀ ਹੋਈ ਆ, ਉਹ ਤੋਂ ਆਪਾਂ ਲੇਟ ਨਹੀਂ ਹੋਣਾ ਹੈਗਾ। ਅਗਲੇ ਨੇ ਵੀ ਅੱਗੇ ਮੈਰਿਜ ਤੇ ਜਾਣਾ ਹੈ ਨਾ। ਕਈ ਵਾਰੀ ਐ ਹੁੰਦਾ ਜੀ, ਗਏ ਬੰਦੇ ਨੂੰ ਹਨਾ ਟਾਈਮ ਲੱਗ ਜਾਂਦਾ, ਨਹੀਂ ਤਾਂ ਚਲੋ ਆ ਕੇ ਵੀ ਦੇ ਦਿੰਦੇ। ਅਗਲੇ ਨੇ ਵਿਆਹ ਦਾ ਕੰਮ ਹੈ, ਵਿਆਹ ਤੇ ਜਾਣਾ, ਆਪਾਂ ਨੂੰ ਆਪ ਹੀ ਫਿਕਰ ਹੁੰਦਾ ਵੀ ਅਗਲੇ ਦੇ ਕੱਪੜੇ ਦੇਣੇ ਆ। ਤੇ ਹੁਣ ਆਪਣੇ ਕੋਲੇ ਰੈਡੀ ਹੈ, ਕੱਲ੍ਹ ਨੂੰ ਸੁਬਾਹ ਹੀ ਉਹਨਾਂ ਨੂੰ ਫੜਾ ਦਾਂਗੇ। ਜਿਹੜੇ ਸੂਟ ਆਪਣੇ ਕੋਲੇ ਰੈਡੀ ਹੋਏ ਆ, ਆਪਾਂ ਤੁਹਾਨੂੰ ਦਿਖਾਉਣੇ ਆ। ਇਹ ਥੋੜ੍ਹੇ ਜਿਹੇ ਜਿਹੜੇ ਹੈਗੇ ਨੇ ਆਪਾਂ ਡਿਜ਼ਾਈਨਰ ਸੂਟ ਤਿਆਰ ਕਰਿਆ, ਜਿਵੇਂ ਕਿ ਕਿਸੇ ਦੇ ਪਾਈਪਿੰਗ ਲਾਈ ਹੈ ਹਨਾ, ਜਿੱਦਾਂ ਗਲੇ ਵਰ ਡਿਜ਼ਾਈਨ ਕੀਤੇ ਆ ਹਨਾ, ਜਾਂ ਪਾਈਪਿੰਗ ਜਾਂ ਲੇਸ ਵਗੈਰਾ, ਜੋ ਵੀ ਜਿੱਦਾਂ ਵੀ ਆਪਾਂ ਬਣਾਏ ਆ, ਉਹ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੇ ਆ ਆਪਾਂ। ਆਹ ਦੇਖੋ, ਇਹ ਜਿਹੜਾ ਹੈਗਾ ਇਹਦੇ ਬਾਟਮ ਤੇ ਵਰਕ ਹੈਗਾ ਆ, ਪਿਓਰ ਦੀ ਜਿਹੜੀ ਹੈਗੀ ਸਲਵਾਰ ਹੈਗੀ ਹੈ। ਇਹ ਆਪਾਂ ਨੇ ਜ਼ਿਆਦਾ ਹੈਵੀ ਨਹੀਂ ਰੱਖੀਆਂ ਜੀ, ਰੱਖੀ ਸਲਵਾਰ ਕੋਈ ਵੀ ਜ਼ਿਆਦਾ ਹੈਵੀ ਨਹੀਂ ਰੱਖੀਆਂ ਹੈਗੀਆਂ, ਕਿਉਂਕਿ ਟ੍ਰੈਂਡ ਦੇ ਹਿਸਾਬ ਨਾਲ ਰੱਖੀਆਂ ਨੇ। ਜਿੱਦਾਂ ਕਿ ਹੁਣ ਸਟ੍ਰੇਟ ਜੀ ਸਲਵਾਰਾਂ ਦਾ ਟ੍ਰੈਂਡ ਹੈਗਾ, ਜ਼ਿਆਦਾ ਕੋਈ ਚੌੜੀ ਮੂਹਰੀ ਵੀ ਨਹੀਂ ਪਾਉਂਦਾ। ਅਸੀਂ ਤਾਂ ਇਸ ਤੋਂ ਜਾਂ ਪਤਲੀ ਮੂਹਰੀ ਰੱਖਦੇ ਹੁੰਦੇ ਆ। ਇਹਦੇ ਆਪਾਂ ਵਰਕ ਦੇ ਹਿਸਾਬ ਨਾਲ ਕਰਤੀ, ਜਿੰਨਾ ਕੁ ਕੱਪੜਾ ਬਚਦਾ ਸੀਗਾ ਨੀਚੇ। ਇਹਦੇ ਬਹੁਤ ਵਧੀਆ ਦੇਖੋ ਹੈਂਡ ਵਰਕ ਦਾ ਜਿਹੜਾ ਹੈਗਾ, ਹੈਂਡ ਵਰਕ ਹੈਗਾ ਆ, ਨਾਲ ਜਰੀ ਵਰਕ, ਥ੍ਰੈਡ ਵਰਕ। ਤੇ ਇਹ ਇਹਦੀ ਹੈਗੀ ਸ਼ਰਟ, ਔਰਗੰਜਾ ਦੀ ਸ਼ਰਟ ਹੈਗੀ ਹੈ, ਪਿਓਰ ਦੀ ਜਿਹੜੀ ਹੈਗੀ ਸਲਵਾਰ ਹੈ ਜੀ, ਔਰਗੰਜਾ ਦੀ ਸ਼ਰਟ ਹੈ। ਆ ਦੇਖੋ, ਆਪਾਂ ਖੋਲ੍ਹ ਕੇ ਦਿਖਾਵਾਂਗੇ ਤੁਹਾਨੂੰ। ਦੇਖੋ, ਇਸ ਤਰ੍ਹਾਂ ਜਿਹੜੀ ਹੈਗੀ ਪਰਲ ਵਾਲੀ ਹਨਾ, ਨੀਚੇ ਲੇਸ ਲੱਗੀ ਹੋਈ ਹੈ ਇਹ ਵਾਲੀ। ਇਹ ਤੇ ਜਿਹੜੇ ਚਾਕਾਂ ਤੇ ਹੈਗੀ ਆਪਾਂ ਪਾਈਪਿੰਗ ਲਾਈ ਹੈ। ਦੇਖੋ, ਜਿੱਦਾਂ ਦਾ ਜਰੀ ਦਾ ਵਰਕ ਸੀਗਾ, ਉਹੀ ਆਪਾਂ ਨੇ ਪਾਈਪਿੰਗ ਲਾਈ ਹੈ ਚਾਕਾਂ ਦੇ ਉੱਪਰ। ਦੇਖੋ, ਆਪਣੀ ਪਾਈਪਿੰਗ ਦੀ ਫਿਨਿਸ਼ਿੰਗ ਦਿਖਾਵਾਂਗੇ ਆਪਾਂ, ਬਹੁਤ ਜ਼ਿਆਦਾ ਸੋਹਣੀ ਹੋਈ ਹੈ। ਤੇ ਇਹਦਾ ਗਲਾ ਜਿਹੜਾ ਸਿੰਪਲ ਰੱਖਿਆ, ਕਿਉਂਕਿ ਇਹ ਕਲੀਆਂ ਵਾਲਾ ਵਰਕ ਹੋਇਆ ਹੋਇਆ ਇਹਦੇ ਉੱਤੇ, ਫਿਰ ਇੰਨਾ ਕੁਛ ਨਹੀਂ ਵਧੀਆ ਲੱਗਦਾ। ਇਹਦੇ ਆਪਾਂ ਨੇ ਡਬਲ ਰੱਖਿਆ ਜੀ। ਦੇਖੋ, ਨੀਚੇ ਦੀ ਪਹਿਲਾਂ ਆਪਾਂ ਪਾਈਪਿੰਗ ਲਾਈ ਹੈ, ਪਾਈਪਿੰਗ ਦੇ ਉਦੋਂ ਨੀਚੇ ਦੀ ਜਿਹੜੀ ਹੈਗੀ ਇਹ ਲੇਸ ਲਾਈ ਹੈ, ਪਰਲ ਵਾਲੀ ਲੇਸ ਲਾਈ ਹੈ। ਪਹਿਲਾਂ ਸਾਡੀ ਬਾਹਾਂ ਤੇ ਸਲਾਹ ਨਹੀਂ ਸੀਗੀ, ਅਸੀਂ ਪਾਈਪਿੰਗ ਕੱਢਤੀ ਸੀਗੀ, ਫਿਰ ਜਿਹੜਾ ਹੈਗਾ ਆਪਾਂ ਨੇ ਲੇਸ ਵੀ ਲਾਤੀ, ਕਿਉਂਕਿ ਨੀਚੇ ਘੇਰੇ ਦੇ ਹੈ, ਜਿੱਦਾਂ ਕਿ ਟ੍ਰੈਂਡ ਹੈ ਹਨਾ ਇਹ ਲੇਸ ਦਾ, ਸੋਹਣੀ ਲੱਗਦੀ ਹੈ। ਦੇਖੋ, ਮੈਂ ਤੁਹਾਨੂੰ ਪਾ ਕੇ ਦਿਖਾਵਾਂਗੀ। ਆਹ ਦੇਖੋ, ਬਹੁਤ ਜ਼ਿਆਦਾ ਸੋਹਣੀ ਲੱਗਦੀ ਹੈ ਬਾਂਹ ਪਾਈ ਹੋਈ। ਬੈਲ ਸਟਾਈਲ ਬਾਂਹ ਵੀ ਕਹਿ ਦਿੰਦੇ ਆ ਹਨਾ, ਪਾਕਿਸਤਾਨੀ ਬਾਜੂ ਵੀ ਕਹਿ ਦਿੰਦੇ ਆ। ਇਹਦੇ ਗਲੇ ਜਿਹੜੇ ਹੈਗੇ ਨੇ ਆਪਾਂ ਨੇ ਥੋੜ੍ਹੇ ਜਿਹੇ, ਜ਼ਿਆਦਾ ਨਹੀਂ ਜੀ, 6 ਇੰਚ ਦੇ ਰੱਖੇ ਆ। ਜਿੱਦਾਂ ਕਿ ਜਿੰਨਾ ਕੁ ਮੂਹਰਲਾ ਗਲਾ ਹੈ ਓਨਾ ਕੁ ਪਿਛਲਾ ਰੱਖਿਆ, ਇੱਕੋ ਜਿਹੇ ਗਲੇ ਰੱਖੇ ਆ ਤੇ ਇਸ ਤੋਂ ਜ਼ਿਆਦਾ ਡੀਪ ਵੀ ਤੁਸੀਂ ਕਰਵਾ ਸਕਦੇ ਹੋ। ਤੇ ਇਹ ਦੇਖੋ ਜੀ, ਆਪਣਾ ਇਹ ਵਾਲਾ ਫਸਟ ਸੂਟ ਹੈਗਾ ਜਿਹੜਾ ਆਪਾਂ ਨੇ ਰੈਡੀ ਕੀਤਾ। ਹੁਣ ਆਪਾਂ ਅਗਲਾ ਸੂਟ ਦਿਖਾਵਾਂਗੇ ਤੁਹਾਨੂੰ। ਇਹ ਵਾਲਾ ਹੈਗਾ ਜੀ ਆਪਣਾ ਅਗਲਾ ਸੂਟ। ਇਹ ਵੀ ਜਿਹੜਾ ਹੈਗਾ ਇਹ ਸਿਮਰ ਦਾ ਕਮੀਜ਼ ਹੈਗਾ, ਕਮੀਜ਼ ਸਿਮਰ ਦਾ ਹੈਗਾ ਆ। ਇਹਦੀ ਸਲਵਾਰ ਜਿਹੜੀ ਹੈਗੀ ਪਿਓਰ ਦੀ ਹੈ। ਜਿੱਦਾਂ ਕਿ ਜਿਹੜੇ ਕੱਪੜੇ ਦਾ ਹਨਾ ਟ੍ਰੈਂਡ ਚੱਲਦਾ ਆ। ਦੇਖੋ ਇਹ ਵਾਲਾ ਪਹਿਲਾਂ ਵੀ ਆਪਾਂ ਤੁਹਾਨੂੰ ਇਹ ਵੀਡੀਓ ਦੇ ਵਿੱਚ ਦਿਖਾਇਆ, ਉਦੋਂ ਪੂਰਾ ਤਿਆਰ ਨਹੀਂ ਸੀਗਾ ਹੋਇਆ। ਹੁਣ ਆਪਣੇ ਕੋਲੇ ਜਿਹੜਾ ਹੈਗਾ ਇਹ ਸੂਟ ਤਿਆਰ ਹੋ ਗਿਆ। ਇਹਦੇ ਨੀਚੇ ਵੀ ਆਪਾਂ ਨੇ ਲੇਸ ਲਾਈ ਹੈ। ਦੇਖੋ ਇਹ ਵਾਲੀ ਲੇਸ ਲਾਈ ਹੈ। ਜਿਹੜਾ ਹੈਗਾ ਮਤਲਬ ਕਿ ਅਲੱਗ-ਅਲੱਗ ਦੀ ਲੈਸ ਆਉਂਦੀ ਹੈ ਹਨਾ ਸਾਰੀ, ਇਹ ਹੋਰ ਤਰ੍ਹਾਂ ਦੀ ਲੈਸ ਲਾਈ ਹੈ। ਇਹਦੀ ਬਾਂਹ ਆਪਾਂ ਨੇ ਜ਼ਿਆਦਾ ਖੁੱਲ੍ਹੀ ਨਹੀਂ ਕਰੀ, ਸਟੇਟ ਜਿਹੀ ਕਰੀ ਹੈ। ਦੇਖੋ ਸਟੇਟ ਜੀ, ਸੌਰੀ ਸਟੇਟ ਜੀ ਕੀ ਬਾਂਹ ਕਰੀ ਹੈ। ਜਿੰਨਾ ਕੁ ਮੋਢਾ ਹੈ, ਮਤਲਬ ਕਿ 8 ਇੰਚ ਮੋਢਾ, 6.5 ਇੰਚ ਦੀ ਮੂਹਰੀ, ਜ਼ਿਆਦਾ ਨਹੀਂ। ਇਹ ਬਾਹਾਂ ਦਾ ਵੀ ਬਹੁਤ ਜ਼ਿਆਦਾ ਟ੍ਰੈਂਡ ਹੈਗਾ। ਹੁਣ ਜਿਹੜੀ ਹੈਗੀ ਨੈਰੋ ਜਿਹੀ ਬਾਂਹ ਬਹੁਤ ਘੱਟ ਪਸੰਦ ਕੀਤੀ ਜਾਂਦੀ ਹੈ। ਇਹ ਬਾਹਾਂ ਇੱਦਾਂ ਥੋੜ੍ਹੀਆਂ ਜਿਹੀਆਂ ਬਾਹਾਂ ਜ਼ਿਆਦਾ ਚੱਲਦੀਆਂ ਨੇ। ਦੇਖੋ ਇਹਦਾ ਵੀ ਗਲਾ ਆਪਾਂ ਨੇ ਉੱਦਾਂ ਹੀ ਰੱਖਿਆ, ਮੂਹਰਲਾ ਗਲਾ ਹੈਗਾ ਦੇਖੋ ਆਪਾਂ ਨੇ ਬੁਕਰਮ ਤੇ ਕੱਟ ਕੇ ਗਲਾ ਪਾਇਆ। ਦੇਖੋ ਆਪਣੀ ਗਲੇ ਦੀ ਫਿਨਿਸ਼ਿੰਗ ਦੇਖੋ, ਬਹੁਤ ਜ਼ਿਆਦਾ ਵਧੀਆ ਹੁੰਦੀ ਹੈ। ਤੇ ਬਾਹਾਂ ਵਗੈਰਾ ਦੀ ਤਰਪਾਈ ਵਗੈਰਾ ਹੋ ਕੇ ਆ ਗਏ। ਪਹਿਲਾਂ ਆਪਾਂ ਨੇ ਬਗੈਰ ਤਰਪਾਈ ਤੋਂ ਦਿਖਾਇਆ ਸੀਗਾ ਇਹ ਸੂਟ। ਇਹ ਵੀ ਪਿਓਰ ਦੀ ਸਲਵਾਰ ਹੈਗੀ, ਇਹਨਾਂ ਦੇ ਵੀ ਆਪਾਂ ਨੇ ਮੂਹਰੀਆਂ ਦੇ ਉੱਪਰ ਇਹ ਵਾਲੀ ਲੇਸ ਲਾਈ ਹੈ। ਆ ਦੇਖੋ ਮੂਹਰੀਆਂ ਦੇ ਉੱਤੇ ਇਹ ਵਾਲੀ ਲੇਸ ਲੱਗੀ ਹੋਈ ਹੈ। ਇਹਦੀ ਮੂਹਰੀ ਆਪਾਂ ਨੇ ਪਤਲੀ ਓ ਰੱਖੀ ਹੈ, 1.5 ਇੰਚ ਦੀ ਰੱਖੀ ਹੈ, ਕਿਉਂਕਿ ਜ਼ਿਆਦਾ ਨਹੀਂ ਮੂਹਰੀ ਆਪਾਂ ਨੇ ਰੱਖੀ। ਇਹ ਇਹਨਾਂ ਦੇ ਚਾਰ ਸੂਟ ਨੇ ਭੈਣ ਦੇ। ਤੇ ਇੱਕ ਇਹ ਵਾਲਾ ਹੈਗਾ ਕਟਰਾਈ ਦਾ ਸੂਟ ਜੀ। ਆ ਦੇਖੋ ਕਟਰਾਈ ਦੀ ਜਿਹੜੀ ਹੈਗੀ ਸਲਵਾਰ ਹੈ, ਸਿੰਪਲ ਸਲਵਾਰ ਹੈ ਜਿੱਦਾਂ ਕਿ ਹੁਣ, ਤੇ ਜ਼ਿਆਦਾ ਹੈਵੀ ਵੀ ਨਹੀਂ, ਮੀਡੀਅਮ ਸਾਈਜ਼ ਹੈ ਜਿਹੜੀ ਹੈਗੀ ਅਸੀਂ ਇਹਨਾਂ ਦੀ ਸਲਵਾਰ ਰੱਖੀ ਹੈ, ਕਿਉਂਕਿ ਵਰਕ ਵਾਲੇ ਸੂਟਾਂ ਦੀ ਜ਼ਿਆਦਾ ਹੈਵੀ ਸਲਵਾਰ ਨਹੀਂ ਵਧੀਆ ਲੱਗਦੀ। ਇਹਦੇ ਉੱਤੇ ਆਪਾਂ ਨੇ ਪਾਈਪਿੰਗ ਲਾਈ ਹੈ। ਕਟਰਾਈ ਦਾ ਹੀ ਕਮੀਜ਼ ਹੈ, ਕਟਰਾਈ ਦਾ ਕਮੀਜ਼ ਹੈ, ਕਟਰਾਈ ਦੀ ਸਲਵਾਰ ਹੈ। ਇਹਦੇ ਉੱਤੇ ਆਪਾਂ ਨੇ ਪਾਈਪਿੰਗ ਲਾਈ ਹੈ, ਸਲਵਾਰ ਦੇ ਨਾਲ ਦੀ ਪਾਈਪਿੰਗ ਲਾਈ ਹੈ ਜੀ। ਬਾਕੀ ਆਪਣਾ ਸਿੰਪਲ ਰੱਖਿਆ ਹੋਇਆ। ਬਾਹਾਂ ਤੇ ਵੀ ਜਿਹੜੀ ਹੈਗੀ ਪਾਈਪਿੰਗ ਲਾਈ ਹੈ। ਇਹਦੀ ਬਾਂਹ ਆਪਾਂ ਨੇ ਨੈਰੋ ਹੀ ਕਰੀ ਹੈ, ਕਿਉਂਕਿ ਇਹ ਅਗਲੇ ਦਾ ਮਤਲਬ ਕਿ ਜਿਵੇਂ ਜਾਣੇ ਆਉਣੇ ਆ ਜਾਂ ਘਰੇ ਪਾਉਣ 'ਚ ਵੀ ਸੂਟ ਇਹ ਵਾਲੇ ਸੂਟ ਚੱਲਦੇ ਆ। ਵਿਆਹ ਸ਼ਾਦੀ ਵਾਲੇ ਸੂਟ ਤਾਂ ਜਿੱਦਾਂ ਆਪਣੀ ਬੈਲ ਸਟਾਈਲ ਬਾਂਹ ਹੈ ਨਾ, ਪਾਕਿਸਤਾਨੀ ਬਾਂਹ ਚੱਲ ਜਾਂਦੀ ਹੈ। ਇਹ ਆਮ ਜੇ ਪਾਉਣ ਵਾਲਾ ਸੂਟ ਹੈ ਉਹਨਾਂ ਦਾ। ਇਹਦੀ ਆਪਾਂ ਨੇ 5.25 ਇੰਚ ਮੂਹਰੀ ਰੱਖੀ ਹੈ, ਮੂਹਰੋਂ ਨੈਰੋ ਮੂਹਰੀ ਰੱਖੀ ਹੈ ਜਾਣੀ ਕਿ। ਇਹ ਆਪਣਾ ਹੈਗਾ ਤੀਜਾ ਸੂਟ ਜੀ। ਚੌਥਾ ਸੂਟ ਅਸੀਂ ਉਹਨਾਂ ਦਾ ਇਹ ਵਾਲਾ ਰੈਡੀ ਕੀਤਾ, ਇਹ ਵਾਲਾ ਰੈਡੀ ਕੀਤਾ। ਇਹ ਦੇਖੋ ਇਹ ਜਿਹੜਾ ਹੈਗਾ ਪਲੇਨ ਸੂਟ ਸੀਗਾ, ਸਿਮਰ ਦਾ ਸੂਟ ਹੈ ਜੀ, ਪਲੇਨ ਸੂਟ ਹੈ। ਇਹ ਅਸੀਂ ਗਲੇ ਤੇ ਪੈਚ ਵਰਕ ਦੇਖੋ, ਗੋਟਾ ਪੱਤੀ ਲਾ ਕੇ ਜਿੱਦਾਂ ਹਨਾ, ਇਹ ਉੱਤੇ ਜਿਹੜੇ ਹੈਗੇ ਫਲਾਵਰ ਜੇ ਲਾਤੇ, ਐਦਾਂ ਇਹਦੀ ਪਾਕਿਸਤਾਨੀ ਬਾਜੂ ਕਰੀ ਹੈ। ਇੱਕ ਇੱਕ ਫੁੱਲ ਮੈਂ ਇਹਦੇ ਉੱਤੇ ਲਾਇਆ, ਬਾਹਾਂ ਦੇ ਉੱਪਰ ਲਾਤਾ, ਤਿੰਨ ਤਿੰਨ ਆਪਾਂ ਘੇਰੇ ਦੇ ਉੱਤੇ ਲਾਏ ਆ। ਬਹੁਤ ਜ਼ਿਆਦਾ ਸੋਹਣੇ ਫੁੱਲ ਆ ਜੀ, ਦੇਖੋ ਪਤਾਸੇ ਜੇ, ਜਿੱਦਾਂ ਕਿ ਦੂਸਰੇ ਆਉਂਦੇ ਆ ਸਿੰਪਲ, ਇਹ ਜਿਹੜੇ ਹੈਗੇ ਸਿੱਪੀ ਵਾਲੇ ਹੈਗੇ ਆ, ਸਿੱਪੀ ਵਾਲੇ ਹੈਗੇ ਆ। ਇਹ ਅਸੀਂ ਕਟਿੰਗ ਕਰਕੇ ਲਾਇਆ, ਇਹਦੀ ਆਪਾਂ ਵੀਡੀਓ ਦਵਾਂਗੇ ਤੁਹਾਨੂੰ ਵੀ ਕਿੱਦਾਂ ਲਾਉਣੇ ਆ ਹਨਾ। ਗੋਟਾ ਪੱਤੀ ਦੀਆਂ ਲਾਈਨਾਂ ਲਾ ਕੇ ਆਪਾਂ ਨੇ ਉਹਦੇ ਵਿੱਚ ਹੀ ਲਾਇਆ। ਬਾਕੀ ਸਿੰਪਲ ਸੂਟ ਆ, ਦੇਖੋ ਬਹੁਤ ਜ਼ਿਆਦਾ ਸੋਹਣਾ ਲੱਗਦਾ, ਕਰ ਸਕਦੇ ਆ ਡੈਕੋਰੇਟ। ਆ ਦੇਖੋ ਇਹ ਇੱਕ ਇੱਕ, ਬਾਕੀ ਇਹਦੀ ਆਪਾਂ ਸਲਵਾਰ ਵੀ ਤਿਆਰ ਕਰੀ ਹੈ। ਆ ਦੇਖੋ ਸਲਵਾਰ ਦੀ ਵੀ ਆਪਾਂ ਨੇ ਮੂਹਰੀ ਤੇ ਲਾ ਕੇ ਨੀਚੇ ਆਪਾਂ ਨੇ ਪਾਈਪਿੰਗ ਕੱਢੀ ਹੈ। ਦੇਖੋ ਇਹ ਵਾਲੀ ਬਰੀਕ ਆਪਾਂ ਨੇ ਪਾਈਪਿੰਗ ਕੱਢੀ ਹੈ, ਫਿਰ ਆਪਾਂ ਗੋਟਾ ਪੱਤੀ ਦੀਆਂ ਲੇਅਰਾਂ ਲਾਈਆਂ ਨੇ ਤਿੰਨ ਤਿੰਨ, ਫਿਰ ਆਪਾਂ ਨੇ ਤਿੰਨ ਤਿੰਨ ਇਹਦੇ ਉੱਤੇ ਪਤਾਸੇ ਲਾਏ ਨੇ। ਦੇਖੋ ਇੱਕ ਦੋ ਦੋ ਸਾਈਡਾਂ ਤੇ, ਇਹ ਸਾਈਡਾਂ ਵਾਲੇ ਬਹੁਤ ਜ਼ਿਆਦਾ ਸੋਹਣੇ ਲੱਗਦੇ ਨੇ। ਇੱਕ ਆਪਾਂ ਨੇ ਲਾਇਆ ਸੈਂਟਰ ਦੇ ਵਿੱਚ, ਇੱਕ ਇੱਕ ਆਪਾਂ ਨੇ ਸੈਂਟਰ ਦੇ ਵਿੱਚ ਲਾਇਆ। ਸਿਮਰ ਦਾ ਸੂਟ ਹੈ, ਇਹਨਾਂ ਦੇ ਵਿੱਚ ਟਾਪਟਾ ਹੀ ਲੱਗਿਆ ਹੋਇਆ ਸਾਰੇ ਸੂਟਾਂ ਦੇ ਵਿੱਚ। ਇਹ ਸਾਰੇ ਭੈਣ ਦੇ ਸੂਟਾਂ ਦੇ ਵਿੱਚ ਟਾਪਟਾ ਹੈਗਾ, ਸਾਰੇ ਸੂਟਾਂ ਦੇ ਵਿੱਚ ਟਾਪਟਾ ਲੱਗਿਆ ਹੋਇਆ ਸ਼ਰਟਾਂ ਦੇ ਵਿੱਚ। ਇਹਦੇ ਤਾਂ ਜਿਹੜਾ ਹੈਗਾ ਸਲਵਾਰ ਦੇ ਵਿੱਚ ਵੀ ਅਸੀਂ ਟਾਪਟਾ ਲਾਇਆ, ਕਿਉਂਕਿ ਸਿਮਰ ਥੋੜ੍ਹੀ ਜਿਹੀ ਜ਼ਿਆਦਾ ਪਤਲਾ ਜਿਹਾ ਕੱਪੜਾ ਹੁੰਦਾ ਜੀ, ਇਹਦੇ ਵਿੱਚ ਆਪਾਂ ਟਾਪਟਾ ਲਾਇਆ। ਦੇਖੋ ਕਿੰਨਾ ਸੋਹਣਾ ਲੱਗਦਾ ਸੂਟ, ਬਹੁਤ ਸੋਹਣਾ ਲੱਗੂ ਪਾਇਆ ਹੋਇਆ ਵੀ, ਬੜਾ ਵਧੀਆ ਲੱਗਣਾ। ਇਹ ਤੇ ਚਾਰ ਸੂਟ ਉਹਨਾਂ ਦੇ ਭੈਣ ਦੇ ਨੇ, ਅੱਜ ਹੀ ਜਾਣੇ ਸੀਗੇ। ਤੇ ਬਾਕੀ ਇਹ ਦੋ ਸੂਟ ਸਲਵਾਰਾਂ ਨੇ, ਸੌਰੀ, ਇਹਦੇ ਕਮੀਜ਼ ਮੈਂ ਬਣਾ ਤੇ ਉਹ ਤਰਪਾਈ ਲਈ ਆ ਗਏ ਹੋਏ ਨੇ। ਇਹ ਜਿਹੜੀਆਂ ਹੈਗੀਆਂ ਪਿਓਰ ਪਸ਼ਮੀਨੇ ਦੀਆਂ ਸਲਵਾਰਾਂ ਹੈਗੀਆਂ ਨੇ, ਤੇ ਇਹ ਬਲੈਕ ਹੈਗੀ, ਇਹ ਕਾਰਬਨ ਕਲਰ ਹੈ, ਥੋੜ੍ਹੇ ਜਿਹੇ ਕਲਰਾਂ ਦਾ ਫਰਕ ਹੈ। ਇਹਨਾਂ ਦੇ ਨਾਲ ਜਿਹੜੀਆਂ ਹੈਗੀਆਂ ਕਟਰਾਈ ਦੀਆਂ ਕਮੀਜ਼ਾਂ ਹੈਗੀਆਂ ਤੇ ਜੀ, ਉਹ ਆਪਣੀਆਂ ਤਰਪਾਈ ਲਈ ਗਈਆਂ ਹੋਈਆਂ ਨੇ। ਤੇ ਬਾਕੀ ਇਹ ਵਾਲਾ ਕਮੀਜ਼ ਸਲਵਾਰ ਬਣਾਈ ਹੈ, ਸੌਰੀ ਨੈਚੁਰਲ ਕਰੇਬ ਦੀ ਹੈ ਇਹ ਸਲਵਾਰ, ਨੈਚੁਰਲ ਕਰੇਬ ਦੀ ਹੈ। ਇਹਦਾ ਹਜੇ ਕਮੀਜ਼ ਕੱਟਣਾ ਹੈ ਆਪਾਂ ਨੇ, ਕੱਟਿਆ ਵੀ ਨਹੀਂ ਹੈਗਾ। ਮੈਂ ਕੁੜੀ ਤੋਂ ਸਲਵਾਰਾਂ ਬਣਵਾਉਣੀ ਹੁੰਦੀ ਹਾਂ, ਚਲੋ ਬਣਾਤੀਆਂ। ਤੇ ਇੱਕ ਇਹ ਵਾਲਾ ਕਮੀਜ਼ ਹੈ, ਸੌਰੀ ਸਲਵਾਰ ਹੈ, ਇਹਦੇ ਆਪਾਂ ਨੇ ਮੂਹਰੀ ਦੇ ਉੱਤੇ ਬਾਰਡਰ ਜਿਹਾ ਲਾਇਆ, ਜਿੱਦਾਂ ਕਿ ਸੂਟ ਦੇ ਉੱਤੇ ਸੂਟ ਦੇ ਨਾਲ ਬਾਰਡਰ ਦਿੱਤਾ ਹੋਇਆ ਸੀਗਾ, ਉਹ ਅਸੀਂ ਮੂਹਰੀ ਦੇ ਉੱਪਰ ਲਾਤਾ, ਬਹੁਤ ਸੋਹਣਾ ਲੱਗਦਾ। ਇਹਦੇ ਨਾਲ ਦਾ ਕਮੀਜ਼ ਕੱਟਿਆ ਪਿਆ ਹਜੇ ਮੈਂ ਬਣਾਉਣਾ ਆ। ਇਹ ਜਿਹੜਾ ਹੈਗਾ ਪਿਓਰ ਪਸ਼ਮੀਨੇ ਦਾ ਹੈਗਾ ਇਹ ਵੀ ਸੂਟ, ਬਹੁਤ ਜ਼ਿਆਦਾ ਸੋਹਣੇ ਜਿਹੜੇ ਹੈਗੇ ਨੇ ਸੂਟ ਹੈਗੇ ਆ ਉਹ ਭੈਣਾਂ ਦੇ। ਆਹ ਦੇਖੋ ਆਹ ਵਾਲਾ ਕਮੀਜ਼ ਹੈ, ਕਿਉਂਕਿ ਇਹਨਾਂ ਤੇ ਪ੍ਰੈਸਾਂ ਹੋਣਗੀਆਂ ਪਹਿਲਾਂ, ਹੁਣ ਮੈਂ ਕੱਟਣ ਵੀ ਲੱਗਦੀ ਸੀ, ਪਹਿਲਾਂ ਇਹਨਾਂ ਤੇ ਮੈਂ ਪ੍ਰੈਸਾਂ ਕਰਦੀ ਹਾਂ, ਫਿਰ ਜਿਹੜਾ ਹੈਗਾ ਆਪਾਂ ਕਟਿੰਗ ਕਰਾਂਗੇ। ਇਹ ਪ੍ਰੈਸਾਂ ਕਰਕੇ ਹੀ ਕੱਟੇ ਜਾਂਦੇ ਨੇ ਜੀ। ਇਹ ਦੇਖੋ ਔਰਗੰਜਾ ਦਾ ਹੈਗਾ ਆ ਇਹ ਵਾਲਾ ਸੂਟ, ਔਰਗੰਜਾ ਦਾ ਆ, ਇਹਦਾ ਟਾਪਟਾ ਹੈਗਾ। ਆ ਦੇਖੋ ਵਰਕ ਵਾਲਾ, ਮੈਂ ਅਜੇ ਚੈੱਕ ਵੀ ਨਹੀਂ ਕੀਤਾ ਹੈਗਾ। ਆ ਦੇਖੋ ਨੀਚੇ ਵਰਕ ਹੈਗਾ, ਬਹੁਤ ਸੋਹਣਾ ਹੈਂਡ ਵਰਕ ਹੈਗਾ।
ਇਹ ਇਹਦਾ ਟਾਪਟਾ ਹੈਗਾ, ਡਾਈ ਕਰਵਾ, ਇਹ ਤੇ ਵੀ ਪ੍ਰੈਸ ਕਰਨੀ ਹੈ, ਪ੍ਰੈਸ ਕਰਕੇ ਫਿਰ ਕਰਾਂਗੇ। ਆਹ ਉਹਨਾਂ ਨੇ ਲੈਸ ਦਿੱਤੀ ਹੈ। ਦੇਖੋ, ਬਹੁਤ ਤਰ੍ਹਾਂ ਦੀਆਂ ਲੈਸਾਂ ਆ ਰਹੀਆਂ ਨੇ। ਦੇਖੋ, ਆਹ ਕਿੰਨੀ ਸੋਹਣੀ ਲੈਸ ਹੈ, ਜਿੱਦਾਂ ਕਿ ਡਾਲਰ ਵਾਲੀ ਲੈਸ ਕਹਿੰਦੇ ਆ ਜੀ ਇਹਨੂੰ। ਵਿੱਚ ਫਿਰ ਮੇਰੀਆਂ ਭੈਣਾਂ ਕਮੈਂਟ ਵੀ ਕਰਦੀਆਂ ਨੇ ਨਾ ਵੀ ਚਲੋ ਦੀਦੀ ਵਧੀਆ ਗੱਲ ਹੈ, ਤੁਸੀਂ ਸਾਨੂੰ ਦੱਸ ਦਿੰਦੇ ਹੋ। ਜਿਹੜੀ ਆਪਾਂ ਨੇ ਉਹ ਵਾਲੀ ਵਾਈਟ ਲੈਸ ਦਿਖਾਈ ਹੈ ਜੀ, ਇਹਨੂੰ ਪਰਲ ਵਾਲੀ ਲੈਸ ਕਹਿੰਦੇ ਨੇ। ਜਦੋਂ ਤੁਸੀਂ ਕਿਤੇ ਲੈਣ ਜਾਣੇ, ਪਰਲ ਵਾਲੀ ਲੈਸ ਕਹਿੰਦੇ ਨੇ, ਇਹਨੂੰ ਡਾਲਰ ਲੈਸ ਕਹਿੰਦੇ ਨੇ ਜੀ। ਆਹ ਦੇਖੋ, ਡਾਲਰ ਲੱਗੇ ਹੋਏ ਨੇ, ਡਾਲਰ ਵਾਲੀ ਲੈਸ ਕਹਿੰਦੇ ਆ ਇਹਨੂੰ। ਤੇ ਬਾਕੀ ਆਪਾਂ ਨੂੰ ਤਾਂ ਪਤਾ ਨਹੀਂ ਹੈ ਨਾ ਜੀ, ਦੁਕਾਨਦਾਰਾਂ ਦੇ ਨਾਮ ਰੱਖੇ ਹੋਏ ਨੇ। ਜਦੋਂ ਅਸੀਂ ਲੈਣ ਜਾਂਦੇ ਹਾਂ, ਸਾਨੂੰ ਵੀ ਉੱਥੇ ਪਤਾ ਲੱਗ ਜਾਂਦਾ ਵੀ ਇਹਨੂੰ ਕੀ ਕਹਿੰਦੇ ਆ। ਤੇ ਚਲੋ ਬਾਕੀ ਬਹੁਤ ਸੂਟ ਪਏ ਨੇ, ਹੁਣ ਮੈਂ ਕਟਿੰਗ ਕਰਦੀ ਆ ਇਹਨਾਂ ਤੇ। ਪਹਿਲਾਂ ਪ੍ਰੈਸ ਕਰਦੇ ਆ, ਫਿਰ ਇਹ ਸੂਟ ਕਟਿੰਗ ਕਰਾਂਗੇ। ਹੁਣ ਆਪਾਂ ਨੇ ਪ੍ਰੈਸਾਂ ਤਾਂ ਜਿਹੜੀਆਂ ਕਰੀਆਂ ਹੋਈਆਂ ਤੇ ਜੀ, ਇਹਨਾਂ ਦੀਆਂ ਤਹਿਾਂ ਲਾ ਕੇ ਆਪਾਂ ਹੁਣ ਉਹਨਾਂ ਦਾ ਜਿਹੜਾ ਹੈਗਾ, ਉਹਨਾਂ ਦੇ ਕੱਪੜੇ ਪੈਕ ਕਰਕੇ ਰੱਖ ਦਿੰਨੇ ਆ। ਫੋਨ ਕਰ ਦਾਂਗੇ, ਮੈਸੇਜ ਕਰ ਦਾਂਗੇ, ਫੜ ਕੇ ਲੈ ਜਾਣਗੇ। ਤੇ ਫਿਰ ਚਲੋ ਆਪਣੀ ਜਿਹੜੀ ਹੈਗੀ ਟੈਨਸ਼ਨ ਨਿਬੜ ਜੂਗੀ ਜੀ। ਇਹ ਉਹਨਾਂ ਦਾ ਨਾਪ ਵਾਲਾ ਸੂਟ ਹੈਗਾ, ਆਪਾਂ ਉਹਨਾਂ ਦੇ ਸਾਰੇ ਸੂਟ ਇਕੱਠੇ ਕਰਕੇ ਪਾ ਦਿੰਨੇ ਆ। ਤੇ ਚਲੋ ਜਿੰਨੇ ਕੁ ਨਿਬੜਦੇ ਨੇ ਹਨਾ, ਓਨਾ ਚਿਰ ਭਾਰ ਜਿਹਾ ਵੀ ਰਹਿੰਦਾ, ਜਿੰਨਾ ਕੁ ਚਿਰ ਕੱਪੜੇ ਨਹੀਂ ਜਾਂਦੇ ਹੈਗੇ ਦੁਕਾਨ ਚੋਂ ਸਿਲਾਈ ਹੋ ਕੇ ਹਨਾ, ਫਿਰ ਐਂ ਜੇ ਰਹਿੰਦਾ ਵੀ ਉਹਨਾਂ ਦੇ ਇੰਨੇ ਪਏ ਨੇ, ਉਹਨਾਂ ਦੇ ਇੰਨੇ ਪਏ ਨੇ। ਹਜੇ ਵੀ ਇਹ ਭੈਣ ਉਰੀਆਂ ਦੇ ਹੋਰ ਕੱਪੜੇ ਪਏ ਆ, ਚਲੋ ਜਿਹੜੇ ਇਹਨਾਂ ਦੇ ਦੇਣੇ ਸੀਗੇ, ਜ਼ਰੂਰੀ ਸੀਗੇ, ਵਿਆਹ ਸੀਗਾ, ਉਹ ਲੈ ਜਾਣਗੇ। ਹਜੇ ਬਹੁਤ ਜ਼ਿਆਦਾ ਸਿਲਾਈ ਆਈ ਹੋਈ ਹੈ ਆਪਣੀ ਦੁਕਾਨ ਤੇ, ਕਿਉਂਕਿ ਹਜੇ ਜਿਹੜੇ ਹੈਗੇ ਵਿਆਹ ਸ਼ਾਦੀ ਵੀ ਚੱਲ ਰਹੇ ਨੇ ਹਨਾ, ਉਹ ਵੀ ਕੱਪੜੇ ਲੋਕਾਂ ਦੇ ਆਏ ਹੋਏ ਨੇ। ਬਾਕੀ ਕਾਟਨ ਦੇ ਬਹੁਤ ਜ਼ਿਆਦਾ ਆ ਗਏ, ਕਾਟਨ ਦੇ ਹਜੇ ਥੋੜ੍ਹੇ ਜਿਹੇ ਰੋਕੇ ਵੀ ਹੋਏ ਨੇ ਮੇਰੇ, ਤੇ ਵੀ ਚਲੋ ਕਾਟਨ ਦੇ ਹੀ ਨੇ ਤੁਹਾਡੇ, ਬਣਾ ਕੇ ਦੇ ਦਾਂਗੇ ਹਨਾ, ਵੀ ਕਿਉਂਕਿ ਹਜੇ ਇੰਨੀ ਗਰਮੀ ਵੀ ਨਹੀਂ ਪੈਣ ਲੱਗੀ। ਪਰ ਜਦੋਂ ਥੋੜ੍ਹੀ ਜਿਹੀ ਹੋਰ ਗਰਮੀ ਪੈ ਗਈ, ਫਿਰ ਉਹਦੀ ਇੱਕੋ ਲਖਤ ਭੈਣਾਂ ਨੂੰ ਐ ਹੋ ਜੂ ਹਨਾ ਵੀ ਛੇਤੀ ਬਣਾ ਦਿਓ, ਛੇਤੀ ਬਣਾ ਦਿਓ। ਚੱਲ ਹਜੇ ਥੋੜ੍ਹਾ ਜਿਹਾ ਚੁੱਪ ਵੀ ਕਰ ਜਾਂਦੇ ਆ ਕਹੇ ਤੋਂ। ਐਵੇਂ ਤਾਂ ਆਪਣੇ ਜਿਹੜੇ ਹੈਗੇ ਨੇ ਕਸਟਮਰ ਵਧੀਆ ਨੇ ਜੀ, ਚਲੋ ਟਾਈਮ ਦਿੰਦੇ ਆ ਹਨਾ, ਟਾਈਮ ਦਿੰਦੇ ਆ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੈ ਜੀ, ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਅਗਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ ਜੀ। ਸਾਰਿਆਂ ਨੂੰ ਜੀ ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। ਜੈ ਜਵਾਨ, ਜੈ ਕਿਸਾਨ, ਸਦਾ ਖੁਸ਼ ਰਹੋ ਜੀ। ਸਾਡੀ ਇੰਸਟਾਗ੍ਰਾਮ ਆਈਡੀ ਹੈਗੀ ਹੈ ਜੀ, ਕੌਰ ਸੰਧੂ ਬਲੌਗ ਦੇ ਨਾਮ ਤੋਂ ਹੀ ਆਪਣੀ ਜਿਹੜੀ ਹੈਗੀ ਇੰਸਟਾਗ੍ਰਾਮ ਆਈਡੀ ਹੈ।